ਉਹ ਇੰਨਾ ਕੁਝ ਸੁਣ ਕੇ ਵੀ ਜੇ ਹਿੰਮਤ ਨਹੀਂ ਨਾ ਹੈ ਹਮਲਾ ਕਰਨ ਦੀ, ਫਿਰ ਮਰ ਜਾਓ ਡੁੱਬ ਕੇ। ਇੰਨਾ ਕੁਝ ਸੁਣ ਕੇ ਵੀ ਜੇ ਇੱਥੇ ਆ ਕੇ ਅਜੇ ਵਿਚਾਰ ਵਟਾਂਦਰੇ ਕਰ ਰਹੇ ਹੋ, ਕੋਈ ਫਾਇਦਾ ਨਹੀਂ ਸਿੰਘ ਕਹਾਉਣ ਦਾ, ਕੋਈ ਫਾਇਦਾ ਨਹੀਂ ਗੁਰੂ ਦੇ ਬੱਚੇ ਕਹਾਉਣ ਦਾ। ਜੰਮਣ ਮਰਨ ਦੀ ਗੱਲਬਾਤ ਨਹੀਂ ਇੱਥੇ ਹੋ ਰਹੀ। ਹੁਣ ਇੱਥੇ ਮਾਰਨਾ ਹੈ, ਇੱਕੋ ਹੀ ਟਾਰਗੇਟ ਹੈ, ਇਹਨਾਂ ਰੰਗੜਾਂ ਨੂੰ ਇੱਕ ਵਾਰ ਉਜਾੜਨਾ ਆ। ਔਰ ਉਜਾੜਨ ਦੇ ਵਾਸਤੇ ਦੌੜ ਕੇ ਜਦੋਂ ਕਿਲੇ ਦੇ ਨੇੜੇ ਪਹੁੰਚੇ ਨੇ ਨਾ, ਤਾਂ ਕਿਲੇ ਦੇ ਨੇੜਿਓਂ ਦੀ ਹੁਣ ਸਿੰਘਾਂ ਨੇ ਵੀ ਗੋਲੀਆਂ ਨਾਲ ਨਿਸ਼ਾਨੇ ਲਾਏ ਆ। ਔਰ ਇਸ ਤਰੀਕੇ ਨਾਲ ਨਿਸ਼ਾਨੇ ਲਾਏ ਆ, ਰੰਗੜ ਕਿਲੇ ਦੀਆਂ ਕੰਧਾਂ ਦੇ ਓਹਲੇ ਨੇ, ਪੂਰੇ ਸਰੀਰ ਤੇ ਨਿਸ਼ਾਨਾ ਨਹੀਂ ਲੱਗ ਸਕਦਾ। ਉਹਨਾਂ ਦਾ ਨਿਸ਼ਾਨਾ ਸਿਰਫ ਓਨੇ ਕੁ ਹਿੱਸੇ ਤੇ ਲੱਗੇਗਾ ਜਿੰਨਾ ਕੁ ਹਿੱਸਾ ਉਹ ਗੋਲੀ ਚਲਾਉਣ ਲਈ ਬਾਹਰ ਕੱਢਦੇ ਹੈ, ਔਰ ਉਹਦੇ ਲਈ ਅੱਖਾਂ ਦਾ ਨਿਸ਼ਾਨਾ ਤੇ ਬੰਦੂਕ ਜ਼ਰੂਰੀ ਹੈ। ਤੇ ਸਿੰਘਾਂ ਨੇ ਇੰਨੀ ਕੁ ਥਾਂ ਵੀ ਨਹੀਂ ਛੱਡੀ। ਅਗਲਿਆਂ ਨੇ, ਸਿੰਘਾਂ ਨੇ ਟਕਾ ਟਕਾ ਕੇ ਸਿਰ ਦੇ ਨਿਸ਼ਾਨੇ ਲਾਏ ਹੈ, ਖੋਪੜ।